ਤੁਹਾਨੂੰ ਪਨਾ ਆਪ ਸਭ ਦਾ ਧੰਨਵਾਦ ਜੈ ਮਾਤਾ ਦੀ ਸੋ ਅੱਜ ਹੁਟਿਆਲਾ ਸਰਵਾਸੀਆਂ ਦੀ ਬਹੁਤ ਸਵਾਗਤ ਹੈ ਪੂਰੀ ਸੰਗਤ ਦੀ ਬਹੁਤ ਸਵਾਗਤ ਹੈ ਕਿ ਬਹੁਤ ਲੰਬੇ ਸਮੇਂ ਤੋਂ ਜੋ ਕਾਲੀ ਮਾਤਾ ਦਾ ਮੰਦਿਰ ਸੀ ਪਾਪਲਾ ਨੇ ਨਿਰਮਾਣ ਸੀ ਸੰਕਾ ਲੱਖਾਂ ਦੀ ਕੀਮਤੀ ਦੀ ਸੰਕਾ ਅੰਿਆ ਸੀ ਜੋ ਜਿੱਥੇ ਬਹੁਤ ਪ੍ਰੋਬਲਮ ਆ ਰਹੀ ਸੀ ਸੋ ਅੱਜ ਲੋਕਾਂ ਦੀ ਵਿਸ਼ਵਾਸ ਵਾਲੀ ਪਾਰਟੀ ਮੁਖੰमंत्री ਸਦਾਪਾਲ ਸਿੰਘ ਮਾਜ ਦੇ ਸਰਕਾਰ ਦੀ ਸਰਕਾਰ ਵੱਲੋਂ ਅੱਜ ਇਸ ਮੰਦਰ ਚ ਪਾਇਪਲਾਂ ਦਾ ਰੱਖਣ ਕੀਤਾ ਗਿਆ ਮੇਰੇ ਨਾਲ ਸਾਡੇ ਵੱਡੇ ਭਰਾ ਡਾਕਟਰ ਬਲਵੇਜ ਜੀ ਤੋਂ ਮੰਤਰੀ ਪੰਜਾਬ ਸਾਡੇ ਕੋਲੂ ਸਾਹਿਬ ਐਮ ਐਲ ਏ ਸਾਡੇ ਚੇਅਰਮੈਨ ਸਾਹਿਬ ਜੀਸੀ ਸਾਹਿਬ ਤੋਂ ਸਾਰਿਆਂ ਨੇ ਲੱਕੇ ਸਾਡੇ ਜੀਨਰ ਕੰਮਲਵੰਦ ਸਿੰਘ ਜੀ ਸੋ ਸਾਰਿਆਂ ਨੇ ਅੱਜ ਜੋ ਇਸ ਪੈਕਸ ਦਾ ਉਦਘਾਟਨ ਕੀਤਾ ਤੇ ਮਹਾ ਮਾਈਕਲ ਅਸ਼ੀਰਵਾਦ ਦਿੱਤਾ ਤੇ ਸੰਬੋਧਨ ਅਦਾਸ ਕੀਤੀ ਸੋ ਕਿਉਂਕਿ ਜਿਵੇਂ ਤੇ ਜਬ ਬਹੁਤ ਪ੍ਰਾਇਮਰ ਜੋ ਮਹਾਰਾਣੀ ਕਲੱਬ ਤੋਂ ਕਾਲੀ ਮਾਤਾ ਮੰਦਿਰ ਤੱਕ ਜਾਂਦੀ ਹੈ। ਇਹ ਬਰਾਦਰੀ ਬਾਗ ਦੇ ਰੁੱਖਾਂ ਦੀ ਜੜ੍ਹਾਂ ਕਾਰਨ ਪੂਰੀ ਤਰ੍ਹਾਂ ਬਲੈਕ ਹੋ ਗਈ ਸੀ ਵਿਸ਼ੇਸ਼ਾ ਦੀ। ਭਲੇ ਸਲੋਵਰ ਕਾਲੀ ਮਾਤਾ ਮੰਦਿਰ ਤੇ ਜਿਦੜ ਲੋਕ ਤੇ ਪਾਣੀ ਵਿੱਚ ਨਹੀਂ ਪਹੁੰਚ ਰਿਹਾ ਸੀ ਜਿਸ ਕਰਕੇ ਨਵੀਂ ਪੈਪਲਰ ਕੋਰਡ ਦੀ ਰੋਡ ਪਈ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਅਸੀਂ ਸਿਰ ਇੱਕ ਪੈਪਲਰ ਨਹੀਂ ਖੋਲਦੇ ਅਸੀਂ ਲੋਕਾਂ ਦੇ ਵਿਸ਼ਵਾਸ ਤੇ ਭਰੋਸੇ ਦੀ ਨਵੀਂ ਰਾਹ ਤੇ ਚੱਲਦੇ ਆ ਕਿਉਂਕਿ ਸੰਗਤ ਦੇ ਨਾਮ ਲੋਕਾਂ ਦੇ ਭਰੋਸੇ ਦੇ ਨਾਲ ਜਿਹੜਾ ਅਸੀਂ ਪੰਜਾਬ ਦੇ ਲੋਕਾਂ ਦਾ ਵਾਦਾ ਕੀਤਾ ਕਿ ਅਸੀਂ ਸੇਵਾਦਾਰ ਬਣ ਕੇ ਸੇਵਾ ਕਰਾਂਗੇ। ਸੋ ਇਹੋ ਜੇ ਧਾਰਮਿਕ ਸਥਾਨ ਸੰਸਥਾਵਾਂ ਦੀ ਜਿਹੜੀ ਲੰਬੇ ਸਮੇਂ ਤੋਂ ਡਿਮਾਂਡ ਸੀ ਉਹ ਅੱਜ ਪੂਰੀ ਕੀਤੀ ਗਈ। ਤੇ ਮਰੇ ਨਾਲ ਡਾਕਟਰ ਗੁਰਬੀਰ ਜੀ ਨੇ ਉੱਡੀ ਸਾਹਮਣੇ ਗੱਲ ਕਰਨਾਂ ਨੂੰ ਕਹਾਗਾ ਡਾਕਟਰ ਗੁਰਬੀਰ ਜੀ ਕਿਉਂਕਿ ਸਾਬ ਦੇ ਮੰਤਰੀ ਨੇ ਉਹ ਵੀ ਸਥਾਨ ਨਾਲ ਆਪਸਾ ਨਾਲ ਜਿਹੜੀ ਗੱਲਬਾਤ ਕਰਦੇ ਤੇਰੀ ਮਾਤੇ ਸਾਹਿਬ ਕਿਲੇ ਇੱਕ ਤਕਰੀਬਨ 1 ਕਿਲੋਮੀਟਰ ਦਾ ਜਿਹੜਾ ਪੈਪਲੈਂਟਰੀ ਹੈ 85 ਲੱਖ ਰੁਪਏ ਦਾ ਇਸ ਤੇ ਖਰਚਿਆ ਹੁਣ ਤੇ ਬਹੁਤ ਜਲਦੀ ਉਹ ਮਹੀਨੇ ਦੇ ਵਿੱਚ ਵਿੱਚ ਕਰਕੇ ਇਹਨੂੰ ਪਿਆਰ। ਤਾਂ ਗੱਲ ਵੀ ਮੈਂ ਦੇਖ ਤੁਸੀਂ ਸਿੰਘ ਬੈਠੇ ਹੋ ਸੀ ਉਹਦੀ ਬਾਤ। ਲਗਾਇਆ ਸੀ ਸੈਨਜੀ ਕਪਿਲ ਮਿੰਦਰ ਸਿੰਘ ਦਾ ਵੀ ਪ੍ਰੋਜੈਕਟ ਸੀਗਾ ਕਿ ਉਹਨੂੰ ਚੇਂਜ ਕੀਤਾ ਗਿਆ ਹੈ ਜਾਂ ਉਹਦੇ ਵਿੱਚ ਚੀਜ਼। ਇੱਕ ਸੌ ਦਾ ਨਾਲ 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 ਆਇਆ। ਸਾਡਾ ਸਾਰਾ ਪ੍ਰੋਜੈਕਟ ਆਪਣਾ ਜੀ ਸਦਾਤ ਕੌਲ ਸਮਾਨ ਦੀ ਸਰਕਾਰ ਹੈ। ਉਹ ਸਿਰਫ ਉਹ ਪ੍ਰੋਜੈਕਟ ਨੂੰ ਐਲਾਨ ਕਰਦੇ ਸੀ, ਲਾਰੇ ਲੋਂਦੇ ਸੀ। ਇਹ ਪਹਿਲੀ ਸਰਕਾਰ ਹੈ ਜਿਹੜੀ ਆ ਵਾਅਦੇ ਨਹੀਂ ਕਰਦੀ ਸੀ, ਗਰੰਟੀਆਂ ਨਹੀਂ ਦਿੰਦੀ ਹੈ ਤੇ ਜਿਹੜੀ ਕੰਮ ਸ਼ੁਰੂਆਤ ਕਰਦੇ ਆ, ਉਹਨੂੰ ਜਲਦੀ ਕੰਪਲੀਟ ਕਰਕੇ ਉਹ ਦੁਆਰਾ ਫੇਰਾਵਾਂਗੇ ਮਹਾਮਾਇ ਦੀ ਕਿਰਪਾ ਨਾਲ, ਮਹਾਮਾਇ ਤੋਂ ਅਸੀਰਵਾ ਲੈਣਾ ਵਾਂਗੇ ਤੁਹਾਡਾ ਸਾਰੇ ਮੇਰੇ ਪਰਿਵਾਰ ਦੇ ਤੁਸੀਂ ਅੱਜ ਸਾਰੇ ਸਾਡੇ ਵਿੜਿਆਲੇ ਵੀਰ ਸਾਰੇ ਪਹੁੰਚੇ ਸਾਡਾ ਗੱਲ ਫਿਰ ਉਹੀ ਜਿਹੜੀ ਮੇਨਟੇਨਰ ਸੀ ਅਸੀਂ ਮੇਨਟੇਨ ਕਿਵੇਂ ਕਰਾਂਗੇ ਕੰਟੇਨ ਦੇ ਫਿਰ ਸਰਕਾਰ ਨੇ ਜਿਹੜੀ ਹੈ ਸੇਵਾਦਾਰਾਂ ਦੀ ਸਰਕਾਰ ਆ ਕਹਿੰਨਾ ਕਿ ਐਸੀ ਮਹਾਮਾਇਦੇ ਭਗਤ ਹੈ ਸਾਰੇ ਸੇਵਾਦਾਰ ਵਰਗੇ ਸਾਡੇ ਚੀਰਮੈਨ ਸਾਹਿਬਾਨ ਕਮਲ ਬਾਂਸਰ ਜੀ ਉਹ ਨਾਲ ਹੋ ਕੇ ਇਹ ਜਿਹੜੀ ਮੇਨਟੇਨੈਂਸ ਕੰਟੀਨਿਊ ਸੇਵਾ ਕਰਦੇ ਰਹਿਣਗੇ ਇਹ ਤਾਂ ਸਿਰਫ ਇੱਕ ਅਸਪੈਕਟ ਹੈ ਸੋਵਰ ਸਾਹਿਬ ਦਾ ਜਿਹੜਾ ਪਾਣੀ ਜਲ ਜਿਹੜਾ ਹੈ ਪਹੁੰਚਾਣਾ ਉਹ ਇੱਕ ਅਸਪੈਕਟ ਹੈ ਸ਼ੁਰੂਆਤ ਹੈ ਇਸ ਤੋਂ ਬਾਅਦ ਮੰਦਰ ਦੇ ਵਾਸਤੇ ਇਸ ਪੂਰੇ ਪ੍ਰੈਮਿਸਸਿਸ ਵਾਸਤੇ ਵਸਿਨਿਟੀ ਵਾਸਤੇ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਹੈਗਾ ਇਸ ਤਰ੍ਹਾਂ ਤੁਸੀਂ ਦੇਖਿਆ ਹੈ ਦਰਬਾਰ ਸਾਹਿਬ ਦੇ ਵਿੱਚ ਹੈਰੀਟੇਜ ਸਟਰੀਟ ਬਣੀ ਹੈ ਉਸ ਔਰ ਲਾਈਨਸ ਤੋਂ ਵੀ ਕਿਤੇ ਬਿਹਤਰ ਜਿੱਥੇ ਸਾਡੀ ਕਲਪਨਾ ਖਤਮ ਹੁੰਦੀ ਹੈ ਉਸ ਤੋਂ ਪਾਰ ਜਾ ਕੇ ਜਿਹੜਾ ਹੈ ਸਰਕਾਰ ਅਦਨ ਕੇਜਰੀਵਾਲ ਜੀ ਭਗਵੰਤ ਮਾਨ ਜੀ ਇਹਦਾ ਹੈ ਉਹ ਉਹਨਾਂ ਦੀ ਰਹਿਨੁਮਾਈ ਤੇ ਅਗਵਾਈ ਹੈ ਇਹ ਬਹੁਤ ਅੱਛਾ ਪ੍ਰੋਜੈਕਟ ਜਿਹੜਾ ਹੈ ਉਹ ਆਮ ਆਦਿ ਪਾਰਟੀ ਦੀ ਸਰਕਾਰ ਪਟਿਆਲੇ ਵਿੱਚ ਲੈ ਕੇ ਆ ਰਹੀ ਹੈ ਔਰ ਖਾਸ ਕਰਕੇ ਮੰਦਰ ਦੇ ਵਿੱਚ ਪ੍ਰੈਮਿਸਿਸ ਜਿਹੜੇ ਨੇ ਉਹਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਸ਼ਾਨਦਾਰ ਤਰੀਕੇ ਦੇ ਨਾਲ ਜਿਹੜਾ ਹੈ ਉਹਨੂੰ ਡਿਵੈਲਪ ਕੀਤਾ ਜਾਏਗਾ ਮਾਨ ਸਰ ਹੈਰੀਟੇਜ ਸ਼ਿਪ ਕਰਾਰੇ ਪਟਿਆਲੇ ਵਿੱਚ ਬੜੇ ਜੀ ਕਿ ਉਸੇ ਤਰੀਕੇ ਦੀ ਐਕਸੀਸ਼ਿਨ ਬਣੀ ਕਿ ਪਹਿਲਾਂ ਬਹੁਤ ਲੋਕ ਪ੍ਰਸ਼ਾਸਨ ਉਹ ਉਹ ਅਲੱਗ ਚੀਜ਼ ਹੈ ਜੀ ਆਪਾਂ ਦੋਨੋਂ ਮਿਕਸ ਨਹੀਂ ਕਰ ਸਕਦੇ ਇੱਥੇ ਭਾਵਨਾ ਤੇ ਪਾਓ ਤੇ ਭਾਸ ਇਹ ਦਰਬਾਰ ਜਿਹੜਾ ਮਾਤਾ ਰਾਣੀ ਦਾ ਇਹ ਦਾਤਾਂ ਬਖਸ਼ਣ ਵਾਲਾ ਦਰਬਾਰ ਹੈ ਇਹਦੇ ਵਾਸਤੇ ਬਹੁਤ ਹੀ ਮਰਿਆਦਾ ਦੇ ਅਨੁਸਾਰ ਜਿਹੜਾ ਹੈ ਉਹ ਸਾਰੀ ਜਿਹੜੀ ਹੈ ਥੋੜੀ ਜਿਹੜੀ ਹੈ ਡਵੈਲਪਮੈਂਟ ਕੀਤੀ ਜਾਏ ਜੈ ਮਾਤਾ ਦੀ ਬੋਲ ਸਾਚੇ ਦਰਬਾਰ ਕੀ ਅਸੀਂ ਮਾਤਾ ਰਾਣੀ ਦਾ ਅਸ਼ੀਰਵਾਦ ਲੈ ਕੇ ਆਏ ਹਾਂ ਜੋ ਇਹ ਮੰਦਰਾਏ ਦੀ ਜਿਹੜੀ ਆਸਤਾ ਹੈਗੀ ਆ ਉਹ ਪਟਿਆਲੇ ਦੇ ਲੋਕਾਂ ਤੋਂ ਸਾਰੇ ਪੂਰੇ ਪੰਜਾਬ ਦੇ ਦੇਸ਼ ਤੇ ਔਰ ਫੀਵਰ ਵਿਦੇਸ਼ ਦੇ ਵਿੱਚ ਬਹੁਤ ਸਾਰੇ ਜਿਹੜੇ ਭਾਰਤੀ ਵਸਦੇ ਆ ਉਹਨਾਂ ਦੇ ਵਿੱਚ ਇਸ ਮੰਦਰ ਦੀ ਆ ਮਤਲਬ ਨਾਲ ਉਹ ਇਤਿਹਾਸਤਾ ਹੈਗੀ ਹੈ ਤੇ ਆਂਦੇ ਆ ਉਹ ਔਰ ਉਹਨਾਂ ਦੇ ਮਤਲਬ ਪੋਛ ਨਦੀ ਜਿਹੜੀ ਇੱਕ ਲੋਕ ਮਹਿਸੂਸ ਕਰਦੇ ਸੀਗੇ ਕਿ ਜਿਸ ਤਰ੍ਹਾਂ ਸਰੋਵਰ ਸਾਹਿਬ ਹੈ ਇਹਦੀ ਇੱਕ ਸਿਗਨੀਫਿਕੈਂਸੀ ਕਿਉਂਕਿ ਜਿਹੜਾ ਜਲ ਹੈ ਇਹੀ ਜੀਵਨ ਹੈ ਤੇ ਇਹੀ ਕਲ ਹੈ ਤੇ ਉਹ ਬੜੇ ਜਿਹੜਾ ਤੋਂ ਜਿਹੜਾ ਸੀਗਾ ਇਹ ਮੰਦਿਰ ਜਿਹੜਾ ਸ਼ੋਕਰ ਸਾਹਿਬ ਹੈ ਇਹ ਪਾਣੀ ਨਹੀਂ ਸੀਗਾ ਪਹਿਲੀ ਗੱਲ ਤਾਂ ਇਹ ਮੰਗ ਸੀ ਦੂਜਾ ਇਸ ਦਾ ਜਿਹੜਾ ਝੁਗਿਰਦਾ ਹੈਗਾ ਉਹਦਾ ਸੁੰਦਰੀਕਰਨ ਦਾ ਔਰ ਜਿਹੜਾ ਨਾਲ ਲੱਗਦਾ ਰਜਿੰਦਰਾ ਟੈਂਕ ਹੈ ਉਹਦੇ ਵਿੱਚ ਵੀ ਜਲ ਹੋਏਗਾ ਔਰ ਉਸ ਲੋਕਾਂ ਵਾਸਤੇ ਜਿਹੜੇ ਸ਼ਰਧਾ ਨਾਲ ਆਣਗੇ ਉਹ ਉੱਥੇ ਬੈਠ ਕੇ ਕੁਝ ਪਲ ਆਪਣੇ ਪਰਿਵਾਰਾਂ ਨਾਲ ਬਿਤਾ ਸਕਣਗੇ ਹੈਰੀਟੇਜ ਸਟਰੀਟ ਇੱਥੇ ਵੀ ਬਣੇਗੀ ਔਰ ਆਸ-ਪਾਸੇ ਬਾਰਾ ਤਵੀ ਦੇ ਵਿੱਚ ਔਰ ਜਿਹੜਾ ਮੰਦਿਰ ਹੈ ਇਹਦੇ ਵਿੱਚ ਵੀ ਜਿਹੜੀ ਹੈਗੀ ਹੈ ਸ਼ਰਧਾ ਨਾਲ ਵਾਸਤੇ ਬਹੁਤ ਸਾਰੀਆਂ ਨੰਨੀ ਸਹੂਤਾ ਦਿੱਤੀਆਂ ਜਾਣ ਗਿਆ ਜਿਹਦੇ ਨਾਲ ਆ ਕੇ ਇੱਕ ਸੁਖ ਦਾ ਆਨੰਦ ਉਹਨਾਂ ਨੂੰ ਹੋਏਗਾ ਤੇ ਤੁਸੀਂ ਦੇਖਿਆ ਹੋਣਾ ਕਿ ਜਦੋਂ ਨਰਾਤੇ ਆਉਂਦੇ ਆ ਤੇ ਆਪਣੇ ਸ਼ੇਰਾਵਾਲਾ ਗੇਟ ਤੱਕ ਲਾਈਨਾਂ ਲੱਗੀਆਂ ਹੁੰਦੀਆਂ ਤੇ ਜਿਹੜੇ ਲੋਕ ਕਰਮੀ ਦੇ ਵਿੱਚ ਖੜੇ ਹੁੰਦੇ ਆ ਲੋਕਾਂ ਦੀ ਆਸਤਾ ਜਿਹੜੀ ਹੈਗੀ ਆ ਤੇ ਉਹਨਾਂ ਸਾਰਿਆਂ ਵਾਸਤੇ ਸੋਚ ਕੇ ਸਾਰਾ ਪਲਾਨਿੰਗ ਕਰਕੇ ਵੱਡੇ ਵੱਡੇ ਆਰਕੀਟੈਕਟ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੋ ਕਹਿੰਦੇ ਆ ਔਰ ਸਾਡੇ ਨੈਸ਼ਨਲ ਕਨਸਲ ਅਰਵਿੰਦ ਕੇਜਰੀਵਾਲ ਜੀ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ ਸਾਨੂੰ ਕੰਮ ਕਰਨੇ ਵੀ ਆਉਂਦੇ ਆ ਉਹਨਾਂ ਦੀ ਜਿਸ ਤਰ੍ਹਾਂ ਮੇਰੇ ਭਾਈ ਸਾਹਿਬ ਪੁੱਛ ਰਹੇ ਸੀਗੇ ਦੇ ਬਾਦ ਵਿੱਚ ਦੀ ਮੈਂਟਰ ਸਾਨੂੰ ਉਹ ਵੀ ਕਰਦੇ ਜਾਂਦੀ ਆ ਜੇ ਅਸੀਂ ਕੰਮ ਬਣਾ ਕੇ ਛੱਡਦੇ ਨਹੀਂ ਆ ਜੇ ਅਸੀਂ ਕੋਈ ਹਸਪਤਾਲ ਬਣਾਨੇ ਆ ਸਕੂਲ ਬਣਾਨੇ ਆ ਇਹ ਤਾਂ ਇੱਕ ਧਾਰਮਿਕ ਆਸਤਾ ਦਾ ਸਭ ਤੋਂ ਉੱਪਰਲਾ ਮੁੱਦਾ ਹੈਗਾ ਇਹਦੇ ਚ ਮੰਦਿਰ ਦਾ ਜਿਹੜਾ ਇੱਕ ਭਗਵਾਂ ਮੰਦਿਰ ਬਣੇਗਾ ਉਹਦਾ ਚੁਗਿਰਦੇ ਦਾ ਸੁਧਰੀਕਰਨ ਹੋਏਗਾ ਔਰ ਜਿਹੜੇ ਜੀ ਪਹਿਲੇ ਬੰਦਿਆਂ ਦੀ ਗੱਲ ਕਰਦੇ ਸੀ ਚਾਹੇ ਉਹ ਪਹਿਲੀ ਹਾਰੀ ਚਾਹੇ ਕੋਈ ਸਟਰੀਟ ਸੀ ਜਾਂ ਉਹ ਪੜੀ ਨਦੀ ਦਾ ਸੁਧਰੀਕਰਨ ਸੀ ਚਾਹੇ ਉਹ ਸ਼ਹਿਰ ਦੇ ਵਿੱਚ ਸੀਗਾ ਤੁਸੀਂ ਉਹਨਾਂ ਦੀ ਕਾਰਗੁਜ਼ਾਰੀ ਦੇਖੀ ਆ ਤੇ ਹੁਣ ਸਾਡੀ ਦੇਖੋਗੇ ਤੇ ਤੁਸੀਂ ਹੀ ਕੰਪੈਰੀਸ਼ਨ ਕਰੋਗੇ ਕਿ ਜਿਹੜੀ ਇਹ ਸਰਕਾਰ ਆ ਇਹ ਅਲੱਗ ਹੈ ਇੱਕ ਨਵੀਂ ਸੋਚ ਵਾਲੀ ਨਵੀਂ ਪ੍ਰੇਰਣਾ ਨਿਸ਼ਚੈ ਵਾਲੀ ਔਰ ਇੱਕ ਧਾਰਮਿਕ ਭਾਵਨਾ ਦੇ ਨਾਲ ਸ਼ਰਦਾ ਦੇ ਨਾਲ ਔਰ ਲੋਕਾਪ੍ਰਦੇਸ਼ਰ ਤੋਂ ਅਨੰਛਤ ਔਰ ਲੋਕਾਪ੍ਰਦੇਸ਼ ਖਾਸ ਤੌਰ ਤੇ ਆਪਣੀ ਜਿਹੜੀ ਹੈਗੀ ਆ ਉਹ ਇਹ ਜ਼ਿੰਮੇਵਾਰੀ ਨਿਵਾੜ ਵਾਸਤੇ ਤੇ ਤੁਸੀਂ ਦੇਖੋਗੇ ਫਰਕ ਦੇਖੋਗੇ ਤੁਸੀਂ ਪਹਿਲਾਂ ਦਾ ਤੇ ਹੁਣ ਵਾਲਾ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ ਸਤਿਕਾਰ ਅਸੀਂ ਦੋ ਰਾਤਾਂ ਕਿਤਾਬ ਵਿੱਚ ਕੋਵਲ ਦੀ ਗੱਲ ਕੀਤੀ ਜਾਵੇ ਚਾਹ ਪਰ ਇਹ ਪੂਰੀ ਗੱਲ ਕਿਹਾ ਪੂਰੀ ਸਥਿਤੀ ਪੰਜਾਬ ਦੀ ਕੀ ਹੈ ਆਪਾਂ ਕੋਵਿਡ ਦੀ ਗੱਲ ਇੱਥੇ ਕਰਨੀ ਹੈ ਜੀ ਚੱਲ ਜੀ ਆਪਾਂ ਮੰਦਿਰ ਦੀ ਬਾਹਰ ਜਾ ਕੇ ਬਾਹਰ ਜਾ ਕੇ થોੜਾ ਵਾਟ ਦੇ ਜਿਹੜਾ ਰਸਤਾ ਸੀਗਾ ਰਸਤਾ ਮੰਦਿਰ ਦਾ ਖੜਾਲੇ ਪਾਸੇ ਜੀ ਕੀ ਰਸਤਾ ਇੱਕੋ ਮੇਨ ਜੁੜੂ ਕੀਤਾ ਜਾਏਗਾ ਜਿਵੇਂ ਪਹਿਲਾਂ ਚੱਲਦਾ ਹੁੰਦਾ ਇਹ ਤੁਹਾਨੂੰ ਸਾਰਾ ਜਦੋਂ ਆ ਜਾਏ ਨਾ ਇਹਦੇ ਵਿੱਚ ਸਾਰੇ ਬਹੁਤ ਸਾਰੇ ਆਰਕੀਟੈਕਟਰ ਆ ਕੇ ਜੋ ਜੋ ਲੋਕਾਂ ਦੀ ਆਸਤਾ ਹੋਏਗੀ ਜੋ ਲੋਕ ਕਹਿਣਗੇ ਕਿਉਂਕਿ ਉਹ ਜਿਹੜੀ ਮੇਨ ਇੰਟਰੈਂਸ ਹੈ ਉਹ ਇਹ ਲੋਕਾਂ ਦੀ ਜਿਹੜੀ ਆਸਤਾ ਉਹਦੇ ਮੁਤਾਬਿਕ ਸਾਰੇ ਫੈਸਲੇ ਕੀਤੇ ਜਾਣਗੇ ਫੈਸਲੇ ਲੋਕਾਂ ਨੇ ਕਰਨੇ ਆ ਉਹਨੂੰ ਇੰਪਲੀਮੈਂਟ ਕਰਨਾ ਬਹੁਤ